ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਫੇਰ ਆਪ ਜੀ ਦੀ ਕਚਹਿਰੀ ਵਿੱਚ ਨਵੇਂ ਸਵਾਲ ਦਾ ਜਵਾਬ ਲੈ ਕੇ ਹਾਜ਼ਰ ਹੈ। ਸਵਾਲ ਇਹ ਸੀ ਕਿ ਪੈਸਾ ਕਦੋਂ ਤੱਕ ਸਾਨੂੰ ਖੁਸ਼ੀ ਦਿੰਦਾ ਹੈ ਤੇ ਇੱਕ ਇਹ ਸੀ ਕਿ ਬਿਮਾਰੀਆਂ ਸਾਨੂੰ ਕਿਉਂ ਲੱਗਦੀਆਂ ਹਨ। ਇਹ ਦੋ ਕੁਐਸਚਨਾਂ ਦੇ ਆਨਸਰ ਨੇ ਜਿਹੜੇ ਦਾਸ ਕੋਸ਼ਿਸ਼ ਕਰ ਰਿਹਾ ਤੁਹਾਨੂੰ। ਦੇਖੋ ਗੁਰਮੁਖੋ, ਪੈਸਾ ਉਦੋਂ ਤੱਕ ਹੀ ਸਾਨੂੰ ਖੁਸ਼ੀ ਦੇ ਸਕਦਾ ਹੈ ਜਦੋਂ ਤੱਕ ਉਹਦੇ ਵਿੱਚ ਹੱਕ ਦੀ ਕਮਾਈ ਹੋਵੇ। ਜਦੋਂ ਉਹ ਹੱਕ ਦੀ ਕਮਾਈ ਗਾਇਬ ਹੋ ਕੇ ਦੂਸਰੇ ਤਰੀਕਿਆਂ ਨਾਲ ਅਸੀਂ ਪੈਸਾ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਾਡਾ ਸਕੂਨ ਵੀ ਖਤਮ ਕਰ ਦਿੰਦਾ ਹੈ, ਸਾਡੀ ਖੁਸ਼ੀ ਵੀ ਖਤਮ ਕਰ ਦਿੰਦਾ। ਉਦਾਹਰਨ ਦੇ ਤੌਰ ਤੇ ਪਿੱਛੇ ਜਿਹੇ ਆਪ ਸਾਰੇ ਜਾਣਦੇ ਹੋ, ਕੋਈ ਬੀਬਾ ਜੀ ਪੁਲਿਸ ਦੇ ਵਿੱਚ ਕੰਮ ਕਰਦੇ ਸਨ। ਤੁਸੀਂ ਹੱਕ ਦੀ ਕਮਾਈ ਸੀ, ਜਿਹੜੀ ਉਹਨੂੰ ਤਨਖਾਹ ਮਿਲਦੀ ਸੀ, ਉਹਦੇ ਵਿੱਚੋਂ ਉਸ ਨੇ ਉਹਨੂੰ ਖੁਸ਼ੀ ਵੀ ਮਿਲਦੀ, ਪਰ ਉਸ ਨੇ ਦੂਸਰੇ ਤਰੀਕਿਆਂ ਨਾਲ ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਉਹਦੀ ਹੱਕ ਦੀ ਕਮਾਈ ਵੀ ਉਹ ਲੈ ਡੁੱਬਿਆ ਤੇ ਉਹਦਾ ਸਕੂਨ ਵੀ ਖਤਮ ਹੋ ਗਿਆ ਤੇ ਉਹਦੀ ਹਰ ਜਗ੍ਹਾ ਕੀ ਹੋਈ ਹੈ, ਥੂ ਥੂ ਹੀ ਹੋਈ ਹੈ। ਸੋ ਇਸ ਕਰਕੇ ਜਿਹੜੀ ਹੱਕ ਦੀ ਕਮਾਈ ਹੈ, ਤੁਹਾਨੂੰ ਉਹ ਖੁਸ਼ੀ ਦਿੰਦੀ ਹੈ। ਜਦੋਂ ਉਹ ਕਮਾਈ ਦੂਸਰੇ ਪਾਸੇ ਨੂੰ ਤੁਰ ਜਾਂਦੀ ਹੈ, ਜਿਵੇਂ ਅਸੀਂ ਇਕੱਠੇ ਕਰਨ ਦੀ ਕਰਦੇ ਹਾਂ, ਉਹ ਸਾਨੂੰ ਦੁੱਖ ਦਾ ਕਾਰਨ ਬਣਦੀ ਹੈ। ਜਿਹੜੀ ਉਹਦੀ ਖੁਸ਼ੀ ਸੀ, ਉਹ ਤੁਸੀਂ ਦੇਖਦੇ ਹੋ, ਸਾਰੀ ਦੁੱਖ ਦੇ ਵਿੱਚ ਚਲੀ ਗਈ ਹੈ। ਸੋ ਗੁਰਮੁਖੋ, ਜਿਹੜੀਆਂ ਬਿਮਾਰੀਆਂ ਲੱਗਦੀਆਂ ਹਨ, ਬਿਮਾਰੀਆਂ ਕਿਵੇਂ ਲੱਗਦੀਆਂ ਹਨ? ਜੇਕਰ ਅਸੀਂ ਗੁਰਬਾਣੀ ਗੁਰੂ ਨੂੰ ਪੁੱਛਦੇ ਹਾਂ ਕਿ ਬਿਮਾਰੀਆਂ ਕਿਵੇਂ ਲੱਗਦੀਆਂ ਹਨ, ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੋ। ਸੁਖਮਨੀ ਸਾਹਿਬ ਜੀ ਦੀ ਬਾਣੀ 'ਚ ਗੁਰੂ ਸਾਹਿਬ ਕਲੀਅਰ ਕਰਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹ ਤਨ ਨੂੰ ਬਿਮਾਰੀਆਂ ਕਿਵੇਂ ਲੱਗਦੀਆਂ? ਮਨ ਦੀ ਪਰੇਸ਼ਾਨੀ ਨਾਲ। ਜਦੋਂ ਮਨ ਪਰੇਸ਼ਾਨ ਹੁੰਦਾ, ਮਨ ਦਾ ਤਨ ਨਾਲ ਸੰਬੰਧ ਹੈ, ਮਨ ਦੀ ਪਰੇਸ਼ਾਨੀ ਨਾਲ ਤਨ ਬਹੁਤ ਜਲਦੀ ਡਿਸਟਰਬ ਹੁੰਦਾ ਹੈ। ਪਿੱਛੇ ਆਪਾਂ ਜਾਣਦੇ ਹਾਂ ਕਰੋਨਾ ਬਿਮਾਰੀ ਜਿਹੜੀ ਹੋ ਕੇ ਗਈ ਹੈ, ਉਹ ਲੋਕ ਬਿਮਾਰੀ ਨਾਲ ਉਹਨਾਂ ਲੋਕ ਨਹੀਂ ਮਰੇ, ਉਹ ਡਰ ਨਾਲ ਮਰੇ ਹਨ। ਦੇਖੋ, ਜ਼ੁਕਾਮ ਉਦੋਂ ਵੀ ਜ਼ੁਕਾਮ ਹੀ ਸੀਗਾ, ਬੁਖਾਰ ਚੜ੍ਹਦਾ ਸੀ, ਖਾਂਸੀ ਸੀ। ਅੱਜ ਵੀ ਬਹੁਤ ਲੋਕਾਂ ਨੂੰ ਹੈ, ਬੁਖਾਰ ਵੀ ਹੈ, ਜ਼ੁਕਾਮ ਵੀ ਹੈ, ਖਾਂਸੀ ਵੀ ਹੈ, ਕੇਵਲ ਸਿਰਫ ਡਰ ਦੇ ਕਾਰਨ ਉਸ ਸਮੇਂ ਮੌਤਾਂ ਬਹੁਤ ਜ਼ਿਆਦਾ ਵਧੀਆਂ ਨੇ। ਸੋ ਇਹੀ ਕਾਰਨ ਹੈ ਵੀ ਜਦੋਂ ਅਸੀਂ ਮਾਲਕ ਦੀ ਸੱਚੀ ਭਗਤੀ ਤੋਂ ਪਰੇ ਹਟ ਜਾਂਦੇ ਹਾਂ ਤੇ ਅਸੀਂ ਐਵੇਂ ਬਿਨਾਂ ਕੰਮ ਤੋਂ ਡਰ ਪਕੜ ਲੈਂਦੇ ਹਾਂ ਤੇ ਸਾਡਾ ਤਨ ਬੜੀ ਜਲਦੀ ਡਿਸਟਰਬ ਹੋ ਜਾਂਦਾ ਹੈ। ਇਹ ਬਿਮਾਰੀਆਂ ਇਹੋ ਜਿਹੀਆਂ ਲਾ ਬਹਿੰਦੇ ਹਾਂ, ਫਿਰ ਅਸੀਂ ਉਹਨਾਂ ਨੂੰ ਲਾ ਇਲਾਜ ਬਿਮਾਰੀਆਂ ਵੀ ਕਹਿ ਦਿੰਦੇ ਹਾਂ। ਜਿਹੜੇ ਲੋਕ ਬਿਮਾਰੀਆਂ ਵਿੱਚ ਗ੍ਰਸਤ ਹਨ, ਇੱਕੋ ਹੀ ਤਰੀਕਾ ਹੈ। ਹੁਣ ਤਾਂ ਥੋੜ੍ਹੇ ਜਿਹੇ ਦਵਾਈਆਂ ਲੈ ਕੇ ਕੁਝ ਠੀਕ ਹੋਵੋ, ਉਦੋਂ ਬਾਅਦ ਚ ਮਾਲਕ ਦੀ ਭਗਤੀ ਵੱਲ ਗਹਿਰੇ ਹੋਵੋ। ਮੈਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਦਾ। ਜਦੋਂ ਕਦੇ ਵੀ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਕੇਵਲ ਸਾਹ ਲੈਣਾ, ਢਿੱਡ ਨੂੰ ਫੁਲਾਓ, ਫੈਲਾਓ, ਕੁਝ ਪਲ ਲਈ ਰੋਕੋ, ਹੌਲੇ ਹੌਲੇ ਉਹਨੂੰ ਛੱਡ ਦਿਓ। ਤੁਸੀਂ ਸੱਚ ਜਾਣਿਓ, ਕੁਝ ਸਮੇਂ ਤੁਸੀਂ ਇੰਨੇ ਕੁ ਰਿਲੈਕਸ ਹੋ ਜਾਵੋਗੇ, ਤੁਹਾਨੂੰ ਐ ਲੱਗੇਗਾ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ, ਔਰ ਸਾਰੀਆਂ ਬਿਮਾਰੀਆਂ ਮਤਲਬ ਕਿ ਸਿਮਰਨ ਤੇ ਧਿਆਨ ਦੁਆਰਾ ਠੀਕ ਹੋ ਜਾਂਦੀਆਂ ਨੇ। ਗੁਰੂ ਸਾਹਿਬ ਨੇ ਕਲੀਅਰ ਕੀਤਾ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਜੇ ਸੁੱਖ ਚਾਹੁੰਦੇ ਹੋ ਤਾਂ ਕੀ ਕਰੋ? ਸਿਮਰਨ ਕਰੋ। ਸੋ ਮੇਰੀ ਵੀ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੁੰਦੀ ਹੈ ਕਿ ਮਾਲਕ ਦੀ ਸੱਚੀ ਭਗਤੀ ਵੱਲ ਜਾਓ। ਸੱਚੀ ਭਗਤੀ ਵੱਲ ਜਾ ਕੇ ਆਪਣੇ ਇਸ ਜਨਮ ਮਰਨ ਦੇ ਜਿਹੜਾ ਦੁੱਖ ਹੈ, ਇਸ ਨੂੰ ਸਦਾ ਲਈ ਸਮਾਪਤ ਕਰ ਦਿਓ, ਕਿਉਂਕਿ ਸਭ ਤੋਂ ਵੱਡਾ ਦੁੱਖ ਕਿਹੜਾ? ਦੁੱਖ ਜਨਮ ਮਰਨ ਭਵ ਖੰਡੈ। ਇਹ ਜਿਹੜਾ ਦੁੱਖ ਜਨਮ ਤੇ ਮਰਨ ਦਾ, ਇਹਨੂੰ ਖੰਡਨ ਕਰ ਦਿਓ। ਸੋ ਮਾਲਕ ਦੀ ਸੱਚੀ ਭਗਤੀ ਸਿਮਰਨ ਨਾਲ ਜੁੜੋ, ਗੁਰੂ ਵਾਲੇ ਬਣੋ, ਤੇ ਜਿਹੜਾ ਵੀ ਜਿਹੜੇ ਧਰਮ 'ਚ ਹੈ, ਉਹ ਆਪਣੇ ਧਰਮ ਦੇ ਅਨੁਸਾਰ ਜੋ ਵੀ ਉਸ ਨੂੰ ਧਰਮ ਦੇ ਵਿੱਚ ਕਹਿ ਕੇ, ਜਿਵੇਂ ਗੀਤਾ ਦੇ ਸ਼ਲੋਕ ਪੜ੍ਹ ਲਓ, ਰਮਾਇਣ ਪੜ੍ਹ ਲਓ, ਹੋਰ ਤੁਸੀਂ ਕੋਈ ਵੀ ਮੰਤਰ ਪੜ੍ਹ ਸਕਦੇ ਹੋ। ਸੋ ਕਹਿਣ ਤੋਂ ਭਾਵ ਆ, ਗੁਰਮੁਖ ਜਨ ਹਨ, ਗੁਰਬਾਣੀ ਨਾਲ ਜੁੜੋ, ਠੀਕ ਹੈ। ਇਹ ਜਦੋਂ ਅਸੀਂ ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ, ਤੇ ਸਾਡੇ ਦੁੱਖ ਦਰਿੱਦਰ ਸਦਾ ਦੇ ਦੂਰ ਹੋ ਸਕਦੇ ਹਨ। ਸੱਚੀ ਭਗਤੀ ਵੱਲ ਜੁੜੋ। ਜੇਕਰ ਆਪ ਜੀ ਨੂੰ ਦਾਸ ਦੀ ਵਿਚਾਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਹੀ ਭੇਜੋ ਕਿ ਲੋਕ ਵਹਿਮਾਂ ਭਰਮਾਂ ਤੋਂ ਨਿਕਲ ਕੇ ਸੱਚੀ ਮਾਲਕ ਦੀ ਭਗਤੀ ਨਾਲ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।